ਕਿਹਨੂੰ ਵੋਟ ਪਾਈ ਆ ਮਾਤਾ ਤੈਂ?
ਤੱਕੜੀ ਨੂੰ।
ਤੱਕੜੀ ਨੂੰ ਪਾਈ ਤੀ? ਹਾਂ। ਤੇ ਬਾਕੀ ਤਾਂ ਸਾਰਿਆਂ ਨੇ ਆਮ ਪਾਰਟੀ ਨੂੰ ਪਾਈ ਸੀ।
ਕੋਈ ਕਿਸੇ ਨੂੰ ਪਾਈ ਜਾਵੇ।
ਤੇ ਗਾਹਾਂ ਨੂੰ ਕਿਹਨੂੰ ਪਾਉਂਗੇ ਤੁਸੀਂ?
ਤੱਕੜੀ ਨੂੰ।
ਕਿਉਂ, ਕਾਰਨ ਬਈ ਤੱਕੜੀ ਚ ਇਹੋ ਜਿਹਾ ਕੀ ਹੈ?
ਬਸ ਕਾਰਨ ਇਹੀ ਆ।
ਫੇਰ ਵੀ ਦੱਸ ਤਾਂ ਦੇ ਮਾੜਾ ਜਿਹਾ, ਕੋਈ ਸਮਝਾ ਦੇ।
ਪੂਰਾ ਤੋਲਦੀ ਆ।
ਪੂਰਾ ਕਿਵੇਂ ਫੇਰ ਵੀ?
ਹੁਣ ਆ ਦੇਖ। ਹਾਂ। ਸਾਡੀਆਂ ਕਬਰਸਤਾਨ ਨੂੰ।
ਹਾਂ।
ਪਹਿਲਾਂ ਸ਼ੁਰੂ ਚ ਬਾਦਲ ਨੇ ਕੰਧ ਕੱਢੀ।
ਹਾਂ।
ਉਦੋਂ ਬਾਅਦ ਸਾਡੇ ਕਬਰਾਂ ਨੂੰ ਕੁਝ ਨਹੀਂ ਮਿਲਿਆ।
ਠੀਕ ਹੈ।
ਠੀਕ ਆ। ਠੀਕ ਫੇਰ ਸਾਨੂੰ ਬਾਦਲ ਨੇ ਬੇਲ ਦਿੱਤੀ ਤੀ।
ਠੀਕ ਹੈ।
ਉਦੋਂ ਬਾਅਦ ਨਹੀਂ ਸਾਨੂੰ ਕੁਝ ਮਿਲਿਆ।
ਠੀਕ ਹੈ।
ਹੁਣ ਤੱਕਰ ਬਸ ਆ ਬੈਠੇ ਆ।
ਠੀਕ ਹੈ।
ਸਾਨੂੰ ਗੱਟੇ ਤੋਂ 5 ਕਿਲੋ ਤੇ ਆ ਗੱਟੇ ਤੋਂ 5 ਕਿਲੋ ਹੀ ਮਿਲਦੀ ਆ।
ਗੱਟੇ ਤੋਂ 5 ਕਿਲੋ ਤੇ ਆ ਗਏ।
ਅੱਛਾ, ਗੱਟੇ ਤੋਂ 5 ਕਿਲੋ ਤੇ ਆ ਗਏ।
5 ਕਿਲੋ ਤੇ ਆ ਗਏ।
ਇਹ ਨਹੀਂ ਪਤਾ ਗਾਹਾਂ ਵਾਲੇ ਪਲਾਨ ਚ ਉਹ ਵੀ ਖਤਮ ਹੋ ਜੇ।
ਨਹੀਂ, ਜਦੋਂ ਹੁਣ ਤੁਸੀਂ ਫਿਰ ਤੁਸੀਂ ਕਿਹਨੂੰ ਵੋਟ ਪਾ ਕੇ ਰਾਜੀ ਹੋ ਗਾਹਾਂ ਨੂੰ?
ਵੋਟ ਤਾਂ ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ।
ਅਕਾਲੀਆਂ ਨੂੰ ਪਾਉਂਗੇ। ਲੈ ਬਈ, ਤੇਰੇ ਮਨ ਦੀ ਇੱਛਾ ਕੀ ਆ ਵੀ ਤੇਰਾ ਘਰ ਡਿੱਗਣ ਵਾਲਾ, ਤੂੰ ਕਹਿੰਦਾ ਵੀ ਮੈਨੂੰ ਬਹੁਤ ਆ ਲਾਰੇ ਲਾ ਤੇ, ਮਗਰ ਦਰੀਆਂ ਲਮਕਦੀਆਂ ਨੇ, ਕਿਸੇ ਨੇ ਤੇਰੇ ਘਰ ਦੀ ਹਾਲ ਨਹੀਂ ਸੁਣੀ ਤੇ ਤੇਰਾ ਆਪਦਾ ਥਾਂ ਨਹੀਂ, ਫੇਰ ਵੀ ਤੂੰ ਮਿੱਟੀ ਪਾਈ ਜਾਂਦਾ, ਮੁੜਕੋ ਮੁੜਕੀ ਹੋਇਆ ਪਿਆ ਵੀ ਮੇਰਾ ਘਰ ਨਾ ਡਿੱਗ ਜੇ, ਉਹਦੇ ਨਾਲ ਮਿੱਟੀ ਲਾ ਰਿਹਾ ਤੂੰ, ਹਨਾ? ਤੂੰ ਵੋਟ ਕਿਹਨੂੰ ਪਾਏਂਗਾ?
ਅਕਾਲੀਆਂ ਨੂੰ।
ਕਿਉਂ ਬਈ, ਕਾਰਨ ਇਹੋ ਜਿਹਾ ਕੀ ਆ ਅਕਾਲੀਆਂ 'ਚ?
ਵਧੀਆ।
ਹੈਂ?
ਅਕਾਲੀ ਵਧੀਆ ਨੇ।
ਵਧੀਆ ਨੇ?
ਹੋਰ।
ਨਹੀਂ, ਫੇਰ ਵੀ ਕੋਈ ਗੱਲ ਤਾਂ ਦੱਸ।
ਮੈਂ ਕੀ ਦੱਸੀ ਹੁਣ?
ਅੱਛਾ ਜੀ, ਤੇ ਲਓ ਜੀ, ਇਹਨਾਂ ਦਾ ਕਹਿਣਾ ਸਾਰਿਆਂ ਦਾ ਵੀ ਅਕਾਲੀ ਜਿਹੜੀ ਪਾਰਟੀ ਹੈ ਵੀ ਉਹ ਵਧੀਆ ਹੈ, ਵੀ ਸਾਡੇ ਜਿਹੜੇ ਪਹਿਲਾਂ ਖਾਣਾ ਦਾਣਾ ਸੀਗਾ ਉਹ ਮਗਰਲੀਆਂ ਸਰਕਾਰਾਂ ਨੇ ਕੱਟਤਾ, ਵੀ ਪਹਿਲਾਂ ਚੌਲ ਆਹ ਮਿਲਦੇ ਸੀਗੇ, ਮਾਂਹ ਛੋਲੇ ਤੇ ਮਿੱਟੀ ਦਾ ਤੇਲ, ਹੋਰ ਕੀ ਕੀ ਸੀਗਾ?
ਰਾਜਮਾਂਹ ਦੀ ਕਾਬਲੀ, ਆਹ ਛੋਲਿਆਂ ਦੀ ਦਾਲ।
ਕਾਲੇ ਛੋਲੇ, ਰਾਜਮਾਂਹ, ਮਿੱਟੀ ਦਾ ਤੇਲ ਤੇ ਕਣਕ ਤੇ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਕਹਿੰਦੇ ਸਾਨੂੰ ਮਿਲਦੀਆਂ ਸੀਗੀਆਂ ਤੇ ਉਹ ਸਾਰੀਆਂ ਕੱਟਤੀਆਂ। ਇੰਨੇ ਬੰਦੇ ਬੈਠੇ ਨੇ, ਮੈਂ ਉਸ ਦੇ ਸੁਭਾਅ ਜੋਰੇ ਖੜ ਗਿਆ, ਮੇਰਾ ਦਿਲ ਮੰਨਿਆ। ਤੇ ਪਰ ਇਹ ਸਾਰੇ ਆਹ ਮਾਤਾ ਤਾਂ ਕਹਿੰਦੀ ਮੈਂ ਪਿਛਲੀ ਵਾਰ ਵੀ ਅਕਾਲੀਆਂ ਨੂੰ ਪਾ ਕੇ ਆਈ ਆਂ। ਹੈਂ ਬਾਬੇ, ਤੂੰ ਜਦੋਂ ਸਾਰਾ ਮੁਲਕ ਆਮ ਪਾਰਟੀ ਕਣੀ ਸੀਗਾ, ਸਾਰੀ ਨੇਰੀ ਆਮ ਪਾਰਟੀ ਕਣੀ ਸੀ, ਤੂੰ ਕੱਲੀ ਅਕਾਲੀਆਂ ਕਣੀ ਕਿਉਂ ਸੀ? ਹੈਂ? ਦੱਸ ਤਾਂ ਦੇ। ਨਹੀਂ, ਤੇਰੇ ਮਨ ਚ ਕੀ, ਜਦੋਂ ਸਾਰਾ ਮੁਲਕ ਹੀ ਕੱਲਾ ਆਮ ਪਾਰਟੀ ਕਣੀ ਸੀ?
ਜਦੋਂ ਆਪਣਾ ਭੁੱਖੇ ਮਰਦਾ ਨਾ ਢਿੱਡ ਭਰਦਾ ਹੈ।
ਹਾਂ।
ਫਿਰ ਹੁਣ ਉਹ ਆਪਾਂ ਤਾਂ ਉਸੇ ਕਨੀ ਜਾਵਾਂਗੇ।
ਚਾਹੇ ਮਾੜਾ ਚਾਹੇ ਚੰਗਾ ਹੈ। ਅੱਛਾ।
ਸਾਡੇ ਭਾਅ ਤਾਂ ਚੰਗਾ ਹੀ ਆ।
ਤੁਹਾਡੇ ਭਾਅ ਤਾਂ ਚੰਗਾ ਹੀ ਹੈ।
ਸਾਡੇ ਭਾਅ ਤਾਂ ਚੰਗਾ ਹੀ ਆ।
ਭਾਈ ਦੇਖੋ, ਇਹਨਾਂ ਦੇ ਭਾਅ ਤਾਂ ਚੰਗਾ ਹੀ ਹੈ, ਕਹਿੰਦੇ ਵੀ ਸਾਡੇ ਭਾਅ ਤਾਂ ਚੰਗਾ ਹੀ ਹੈ ਜਦੋਂ ਸਾਨੂੰ ਸਮਾਨ ਦਿੰਦਾ ਸੀਗਾ। ਤੇ ਇਹ ਕਹਿੰਦੇ ਸਾਡੇ ਮਗਰੋਂ ਕੱਟੀਆਂ ਗਈਆਂ ਦਾਲਾਂ ਤੇ ਕਣਕ ਕੱਟੀ ਗਈ, ਕੁਛ ਨਾ ਕੁਛ ਕਹਿੰਦੇ ਬਹੁਤ ਚੀਜ਼ਾਂ ਘਟ ਗਈਆਂ। ਇਸ ਲਈ ਕਹਿੰਦੇ ਸਾਡੇ ਭਾਅ ਤਾਂ, ਆਹ ਮਾਤਾ ਨੇ ਤਾਂ ਜਮੀ ਕਮਾਲ ਕਰਤੀ। ਇਹ ਤਾਂ ਕਹਿੰਦੀ ਮੈਂ ਵੋਟ ਹੀ ਮੰਨ ਕੇ ਚੱਲ ਵੀ ਐਤਕੀਂ ਇੰਨੀ ਨੇਰੀ ਚੱਲੀ ਸੀ, ਆਮ ਪਾਰਟੀ ਨੂੰ ਪਾਈਆਂ ਨਾ ਸਭ ਨੇ, ਇਹ ਕਹਿੰਦੀ ਮੈਂ ਤਾਂ ਅਕਾਲੀਆਂ ਨੂੰ ਪਾ ਕੇ ਆਈ ਆਂ। ਦੇਖੋ ਕਮਾਲ ਕਰਤੀ। ਆਹ ਬਾਈ ਕਹਿੰਦਾ ਚਾਹੇ ਹੁਣ ਕੁਛ ਹੋ ਜੇ, ਸਾਰੀ ਗਰੀਬ ਜਨਤਾ ਅਕਾਲੀਆਂ ਨਾਲ ਹੈ। ਤੇਰੇ ਮਨ ਦਾ ਤਾਂ ਇਹੀ ਥਿਊਰੀ ਹੋਈ ਹੈ ਵੀ ਅਸੀਂ ਸਾਰੇ ਅਕਾਲੀਆਂ ਨੂੰ ਪਾਵਾਂਗੇ। ਯਾਰ, ਬੜਾ ਹੌਸਲਾ ਦਿੱਤਾ ਤੁਸੀਂ ਨੇ। ਹੁਣ ਵੀਡੀਓ ਇਹ ਚਾੜ੍ਹਦਾ ਮੈਂ, ਸ਼ੇਅਰ ਕਰਦਾ। ਇਹ ਐ ਨਹੀਂ ਪਤਾ ਸੁਖਬੀਰ ਬਾਦਲ ਆ ਜੇ ਤੇਰੇ ਘਰੇ।
ਸੁਖਬੀਰ ਬਾਦਲ ਨੂੰ ਤੇ ਕਾਇਮਾ ਨੂੰ ਨਾ ਮਰਵਾ ਦੀਂ।
ਨਹੀਂ, ਮਾਰਨ ਨਹੀਂ ਆਉਂਦਾ। ਐ ਨਹੀਂ ਪਤਾ ਤੈਨੂੰ ਪੁੱਛਣਾ ਜੇ ਵੀ ਹਾਂ ਯਾਰ ਤੂੰ ਐ ਇਹ ਗੱਲਾਂ ਕਹੀਆਂ ਇੰਨੇ ਜਾਣਿਆਂ ਨੇ, ਤੇ ਇਹਦਾ ਘਰ ਨਿਆਈ ਦੇ ਵਿੱਚ ਹੈ। ਇਹ ਕਹਿੰਦਾ ਜਦੋਂ ਕੋਈ ਨਵੀਂ ਪੰਚਾਇਤ ਬਣਦੀ ਆ, ਕੇਰਾਂ ਮੇਰੇ ਗੇਟ ਮੂਹਰੇ ਜ਼ਰੂਰ ਆਉਂਦੀ ਆ। ਇਹ ਕੀ ਰਾਜ਼ ਆ ਯਾਰ, ਇਹ ਦੱਸ ਅੱਜ ਮੈਨੂੰ। ਹੈਂ? ਜਦੋਂ ਕੋਈ ਨਵੀਂ ਪੰਚਾਇਤ ਬਣਦੀ ਆ ਦੋਸਤੋ, ਇਹ ਕਹਿੰਦਾ ਇੱਕ ਵਾਰੀ ਮੇਰੇ ਗੇਟ ਮੂਹਰੇ ਆਉਣਾ ਹੀ ਆਉਣਾ, ਕਹਿੰਦਾ ਪਤਾ ਨਹੀਂ ਕੀ ਗੱਲ ਹੈ। ਫੇਰ ਇਹ ਵੀ ਦੱਸ ਤਾਂ ਦੇ ਅੱਜ ਕੀ ਗੱਲ ਹੈ ਇਹ। ਹੈਂ?
ਘਰ ਆ ਸੀ 20-25।
ਹਾਂ।
ਤਾਂ ਆਉਂਦੇ ਨੇ।
ਅੱਛਾ।
ਐ ਉਹਨਾਂ ਨੂੰ ਕਹਿ ਤੂੰ ਵੋਟਾਂ ਸਾਰੀਆਂ ਤੁਹਾਡੀਆਂ ਉੱਧਰ ਹੋਣ।
ਠੀਕ ਹੈ।
ਬਸ ਇਹ ਚੱਕਰ।
ਹੁਣ ਤੂੰ ਐਤਕੀਂ ਇੱਟ ਵਰਗੇ ਰੋੜੇ ਰੋੜਾ ਅੜ ਗਿਆ ਵੀ ਮੈਂ ਅਕਾਲੀਆਂ ਨੂੰ ਪਾਊਂ, ਚਾਹੇ ਕੋਈ ਆਈ ਜਾਵੇ।
ਕੋਈ ਆਈ ਜਾਵੇ।
ਠੀਕ ਹੈ, ਲਓ ਜੀ, ਇਹਦਾ ਬੰਦਾ ਕਹਿੰਦਾ ਮੈਂ ਅਕਾਲੀਆਂ ਨੂੰ ਵੋਟ ਪਾਊਂਗਾ। ਬਾਕੀ ਆਪੋ ਆਪਦੇ ਕਮੈਂਟਾਂ ਦੇ ਵਿੱਚ ਰਾਏ ਦਿਓ, ਕਿਸੇ ਨੇ ਮਾੜਾ ਚੰਗਾ ਨਹੀਂ ਕਿਸੇ ਨੂੰ ਆਖਣਾ, ਤੇ ਕਿਉਂਕਿ ਹਾਸੀ ਖੇਡਾ ਹੈ, ਗਰੀਬ ਜਾਨ, ਗਰੀਬ ਨੇ ਮਤਲਬ ਵਿਚਾਰੇ, ਤੇ ਬਾਕੀ ਆਪਣੇ ਭਾਈ ਭੈਣ ਭਾਈ ਨੇਗੇ, ਤੇ ਤੁਸੀਂ ਆਪਣੇ ਕਮੈਂਟ ਦਿਓ ਵੀ ਹਾਂ ਕਿਹਦੀ ਸਰਕਾਰ ਆਊਗੀ। ਪਰ ਆਪਾਂ ਸਰਵਾ ਸ਼ੁਰੂ ਕਰਾਂਗੇ ਥੋੜੇ ਦਿਨਾਂ ਦੇ ਵਿੱਚ ਹੀ। ਤੇ ਆਪਾਂ ਥੋੜਾ ਜਿਹਾ ਅੱਜ ਇਹ ਚਾਰ ਕੁ ਜਣਿਆਂ ਨੂੰ ਦੇਖ ਕੇ ਮੋਟਰਸਾਈਕਲ ਰੋਕਿਆ ਸੀਗਾ, ਤੇ ਇਹ ਕਹਿੰਦੇ ਅਸੀਂ ਪਾਉਣੀ ਵੋਟ ਅਕਾਲੀਆਂ ਨੂੰ।